ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤਹੁ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਦਵਾਨਾਂ ਦੇ ਕੋਲੋਂ ਸੁਣਿਆ ਵੀ ਤਿੰਨ ਅੱਖਰਾਂ ਦਾ ਇਹ ਜੋੜ ਹੈ, ਸੱਸੇ ਦਾ, ਨੰਨੇ ਦਾ ਤੇ ਤੱਤੇ ਦਾ। ਜਿਹੜੀ ਟਿੱਪੀ ਹੈ ਉਹ ਨੰਨੇ ਦੀ ਆਵਾਜ਼ ਦਿੰਦੀ ਹੈ। ਸਿਮਰਨ ਦਾ, ਨਿਮਰਤਾ ਦਾ ਤੇ ਤਿਆਗ ਦਾ, ਇਹ ਤਿੰਨ ਚੀਜ਼ਾਂ ਇੱਕ ਆਮ ਮਨੁੱਖ ਨੂੰ ਸੰਤ ਦੀ ਪੱਧਤੀ ਤੇ ਲੈ ਕੇ ਜਾਂਦੀਆਂ ਨੇ। ਸੰਤ ਕਿਸੇ ਵਿਅਕਤੀ ਦਾ ਨਾਮ ਨਹੀਂ ਹੈ। ਮਸਕੀਨ ਸਾਹਿਬ ਦਾ ਨਾਂ ਸੰਤ ਸਿੰਘ ਮਸਕੀਨ ਸੀ। ਨਾਮ ਕਰਕੇ ਨਹੀਂ, ਉਹ ਆਪਣੀ ਕਰਨੀ ਕਰਕੇ ਸਾਡੇ ਵਿੱਚ ਪੂਜਣੀਏ ਬਣੇ। ਅੱਜ ਕਿੰਨਾ ਸਨਮਾਨ ਹੈ ਉਹਨਾਂ ਦਾ, ਉਹਨਾਂ ਦੇ ਨਾਮ ਕਰਕੇ ਨਹੀਂ ਹੈ, ਉਹਨਾਂ ਦੀ ਕਰਨੀ ਕਰਕੇ, ਜਿਹੜੀ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੇ ਕੌਮ ਪੰਥ ਦੀ ਸੇਵਾ ਦੇ ਵਿੱਚ ਲਾਈ ਹੈ। ਜਿਵੇਂ ਸੰਤ ਬਾਬਾ ਰੋਸ਼ਨ ਸਿੰਘ ਹੋਰਾਂ ਨੇ ਅੱਜ ਜੋ ਕੁਝ ਉਹਨਾਂ ਨੇ ਸਾਨੂੰ ਬਣਾ ਕੇ ਦਿੱਤਾ ਹੈ, ਉਹਨਾਂ ਨੇ ਇੱਕ ਬੜੇ ਵਧੀਆ, ਇੱਕ ਵੱਡੇ ਕਸਟੋਡੀਅਨ ਹੋਣ ਦੀ ਜ਼ਿੰਮੇਵਾਰੀ ਨਿਭਾਈ। ਗੁਰੂ ਦੇ ਭੈ ਭਾਵਨੀ ਵਿੱਚ ਰਹਿ ਕੇ ਆਪ ਸੰਤ ਸੰਗਤ ਦੀਆਂ ਕਿਰਤ ਕਮਾਈ ਦੇ ਵਿੱਚੋਂ ਜੋ ਸੇਵਾਵਾਂ ਆਈਆਂ, ਉਹਦਾ ਇੱਕ ਇੱਕ ਪੈਸਾ ਧਰਮ ਦੇ ਅਰਥ ਖਰਚ ਕੀਤਾ।
ਇਸੇ ਕਰਕੇ ਏਡਾ ਵੱਡਾ ਇਹ ਅਸਥਾਨ ਬਣਿਆ, ਇੰਨੇ ਵੱਡੇ ਅੱਜ ਇੱਥੇ ਸੇਵਾ ਦੇ ਕਾਰਜ ਚੱਲਦੇ ਨੇ। ਤਾਂ ਮੈਂ ਬੇਨਤੀ ਕਰ ਰਿਹਾ ਸੀ ਕਿ ਜੇ ਐਸਾ ਮਹਾਂਪੁਰਖ ਸਾਡੇ ਤੋਂ ਚਲਾ ਗਿਆ, ਇਹਦਾ ਅਰਥ ਇਹ ਹੈ ਕਿ ਇਹ ਮੌਤ ਅਟਲ ਹੈ। ਇਸ ਸਮਾਗਮ ਦਾ ਇੱਕ ਸੁਨੇਹਾ ਹੈ। ਮੈਂ ਇੱਕ ਵਾਰੀ ਇੱਕ ਵਿਦਵਾਨ ਨੂੰ ਬੋਲਦੇ ਸੁਣਿਆ, ਉਹ ਕਹਿੰਦਾ ਜੀ ਬਾਣੀ ਠੀਕ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਕਿਛ ਥਿਰ ਨਹੀਂ ਸੁਪਨੇ ਜਿਉ ਸੰਸਾਰ। ਪਰ ਉਹ ਪੜ੍ਹਿਆ ਲਿਖਿਆ, ਅਕਾਦਮਿਕ ਪੜ੍ਹਾਈ ਉਹਨੇ ਕੀਤੀ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਪ੍ਰੋਫੈਸਰ ਸੀ, ਕਿਸੇ ਭੋਗ ਤੇ ਬੋਲ ਰਿਹਾ ਸੀ। ਕਹਿੰਦਾ ਪਰ ਇੱਥੇ ਮਹਾਰਾਜ ਨੇ ਲਿਖਿਆ, ਕਹਿੰਦਾ ਵੀ ਅੱਗੇ ਪਿੱਛੇ ਰਾਵਣ ਦੀ ਮੌਤ ਪਹਿਲਾਂ ਹੁੰਦੀ ਹੈ ਤੇ ਤ੍ਰੇਤੇ ਯੁੱਗ ਦੇ ਅਵਤਾਰ ਸ਼੍ਰੀ ਰਾਮਚੰਦਰ ਮਗਰੋਂ ਜਾਂਦੇ ਨੇ। ਤੇ ਮਹਾਰਾਜ ਨੇ ਬਾਣੀ 'ਚ ਲਿਖਿਆ ਰਾਮ ਗਇਓ ਰਾਵਣ ਗਇਓ। ਫਿਰ ਉਹਨੂੰ ਕਿਸੇ ਨੇ ਸਮਝਾਇਆ, ਮੈਂ ਤੇ ਬੜਾ ਛੋਟਾ ਸੀ, ਬੈਠਾ ਸੀ ਸੰਗਤ ਵਿੱਚ, ਉਸ ਉਸਨੇ ਉਹਨੂੰ ਸਮਝਾਇਆ। ਉਹਨੇ ਕਿਹਾ ਭਾਈ ਗੱਲ ਇਹ ਨਹੀਂ ਹੈ ਕਿ ਪਹਿਲਾਂ ਕੌਣ ਗਿਆ ਤੇ ਮਗਰੋਂ ਕੌਣ ਗਿਆ, ਗੱਲ ਹੈ ਕਿ ਇੱਕ ਯੁੱਗ ਦੇ ਦੋ ਮਹਾਨ ਵਿਅਕਤੀ ਸਨ।
ਟਾਈਮ ਲੱਗੂਗਾ ਹਨਾ?
ਜੇ ਅਵਤਾਰੀ ਪੁਰਖ ਦੀ ਗੱਲ ਕਰੀਏ ਤੇ ਸ਼੍ਰੀ ਰਾਮਚੰਦਰ ਜੀ, ਤੇ ਜੇ ਚਾਰ ਵੇਦਾਂ ਦੇ ਗਿਆਤੇ ਦੀ ਗੱਲ ਕਰੀਏ, ਵੱਡੇ ਸਰਮਾਏਦਾਰ ਇੱਕ ਰਾਜੇ ਦੀ ਗੱਲ ਕਰੀਏ ਜਿਹਦੇ ਕੋਲ ਸੋਨੇ ਦੀ ਲੰਕਾ ਵੀ ਹੋਵੇ, ਜਿਹਦੇ ਕੋਲ ਆਪਣੇ ਉਡਣ ਖਟੋਲੇ ਹੋਣ, ਜਿਹਦੇ ਕੋਲੇ ਦੁਨੀਆ ਦੇ ਵਿਕਸਿਤ ਸਾਧਨ ਹੋਣ, ਜਿਹਨੇ ਆਪਣੇ ਘਰ ਵਿੱਚ ਬੈਠ ਕੇ ਪੂਰੀ ਜੰਗ ਵੇਖੀ ਹੋਵੇ। ਇੱਦਾਂ ਹੀ ਹੈ ਜਿਵੇਂ ਅੱਜ ਕੱਲ੍ਹ ਸੈਟਲਾਈਟ ਹੁੰਦੀ ਹੈ, ਆਪਾਂ ਸਾਰਾ ਕੁਝ ਆਪਣੇ ਘਰ ਮੋਬਾਈਲ ਤੇ ਵੇਖਦੇ ਹਾਂ। ਇਹ ਸਾਧਨ ਰਾਵਣ ਕੋਲ ਮੌਜੂਦ ਸਨ, ਪਰ ਰਿਹਾ ਤੇ ਉਹ ਵੀ ਨਹੀਂ। ਉਹਨੇ ਕਾਲ ਵੀ ਆਪਣੇ ਵੱਸ ਵਿੱਚ ਕੀਤਾ ਹੋਇਆ ਸੀ।
ਹੋਈ ਐ ਰੋਵਣ ਹਾਰੇ ਕੀ ਕਵਨ ਟੇਕ, ਗੁਰਮੁਖ ਜਨਮ ਸਵਾਰ ਚੱਲਿਆ, ਸੱਚਾ ਪਿੜ ਮੱਲਿਆ। ਦੀਨ ਦਿਆਲ ਸਤਿਗੁਰੂ ਜੀ, ਆਪ ਜੀ ਦੇ ਦਰ ਘਰ ਤੋਂ ਵਰਸਾਏ ਹੋਏ ਪਰਮ ਪੂਜਨੀ, ਪਰਮ ਸਤਿਕਾਰਯੋਗ, ਪਰਮ ਪਿਆਰੇ ਨਾਮ ਬਾਣੀ ਦੇ ਰਸੀਏ ਸੰਤ ਮਹਾਂਪੁਰਸ਼ ਸੰਤ ਬਾਬਾ ਰੋਸ਼ਨ ਸਿੰਘ ਜੀ ਗੁਰੂ ਗਰੀਬ ਨਵਾਜ, ਆਪ ਜੀ ਦੁਆਰਾ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕੁਝ ਦਿਨ ਪਹਿਲਾਂ ਮਹਾਰਾਜ ਜੀ ਪੰਜ ਭੌਤਿਕ ਸਰੀਰ ਤਿਆਗ ਕਰਕੇ ਸੱਚਖੰਡ ਜਾ ਬਿਰਾਜੇ। ਗੁਰੂ ਗਰੀਬ ਨਵਾਜ ਮਹਾਂਪੁਰਸ਼ਾਂ ਦੇ ਪਾਵਨ ਯਾਦ ਵਿੱਚ ਜੁੜਦਿਆਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਅੱਜ ਦੇ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਵਿੱਚ ਇਲਾਹੀ ਬਾਣੀ ਦਾ ਕੀਰਤਨ, ਗੁਰਮਤਿ ਵਿਚਾਰਾਂ, ਆਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਹੋਏ। ਸਤਿਗੁਰੂ ਸਾਹਿਬ ਜੀ ਪਾਵਨ ਪਵਿੱਤਰ ਬਾਣੀ ਪੜ੍ਹਦਿਆਂ ਮਹਾਰਾਜ ਸੇਵਾ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ, ਬਖਸ਼ ਲੈਣਾ ਜੀਓ, ਅੱਗੇ ਤੋਂ ਸੁਮਤ ਬਖਸ਼। ਗੁਰੂ ਗਰੀਬ ਨਵਾਜ ਪਰਮ ਪਿਆਰੇ ਮਹਾਪੁਰਸ਼ ਇਸ ਸੰਸਾਰ ਵਿੱਚ ਵਿਚਰਦਿਆਂ ਵੀ ਮਹਾਰਾਜ ਆਪ ਆਪ ਜੀ ਦੇ ਚਰਨਾਂ ਨਾਲ ਜੁੜੇ ਸਨ।